ਔਰ ਜਦੋਂ ਮੈਂ ਸਬਸਿਡੀ ਗਿਵ ਅਪ ਕਰੂੰਗਾ ਟਿਊਬਵੈਲਸ ਤੇ, ਮੈਂ ਐਕਸਪੈਕਟ ਕਰਦਾ ਸੀਗਾ ਕਿ ਸਾਰੇ ਐਮਐਲਏਜ਼, ਸਾਰੇ ਜਿੰਨੇ ਐਮਪੀਜ਼ ਨੇ, ਇਨਕਲੂਡਿੰਗ ਭਗਵੰਤ ਮਾਨ ਅਤੇ ਹੋਰ ਸਾਰੇ ਜਿਹੜੇ ਨੇ, ਉਹ ਮੂਹਰੇ ਆਣ ਕੇ ਕਹਿਣਗੇ ਕਿ ਅਸੀਂ ਸਾਰੇ ਸਬਸਿਡੀ ਛੱਡਦੇ। ਮੈਂ ਆਪਣੇ ਵੱਲੋਂ ਆਫਰ ਦਿੱਤੀ ਹੋਈ ਆ, the government did not decide, ਉਹਦੇ 'ਚ ਮੇਰਾ ਕੀ ਰੋਲ ਹੈ?
ਖੇਤੀ ਮੋਟਰਾਂ ਤੇ ਮਿਲਣ ਵਾਲੀ ਸਬਸਿਡੀ ਸਿਰਫ ਲੋੜਵੰਦ ਕਿਸਾਨਾਂ ਨੂੰ ਮਿਲੇ, ਇਹ ਮੁੱਦਾ ਇੱਕ ਵਾਰ ਮੁੜ ਤੋਂ ਗਰਮਾ ਗਿਆ ਹੈ। ਸੁਖਪਾਲ ਸਿੰਘ ਖਹਿਰਾ ਨੇ ਸਬਸਿਡੀ ਕਿਉਂ ਨਹੀਂ ਛੱਡੀ, ਇਸ ਤੇ ਉਹਨਾਂ ਨੇ ਜਵਾਬ ਦਿੱਤਾ ਤੇ ਕਿਹਾ ਕਿ ਮੇਰੇ ਵੱਲੋਂ ਸਬਸਿਡੀ ਛੱਡਣ ਦਾ ਮਤਾ ਸਰਕਾਰ ਨੂੰ ਦਿੱਤਾ ਜਾ ਚੁੱਕਾ ਹੈ, ਹੁਣ ਅਗਲਾ ਫੈਸਲਾ ਸਰਕਾਰ ਨੇ ਲੈਣਾ ਹੈ। ਖਹਿਰਾ ਨੇ ਸਬਸਿਡੀ ਲੋੜਵੰਦਾਂ ਨੂੰ ਦੇਣ ਦੀ ਵਕਾਲਤ ਕੀਤੀ ਹੈ।
ਮੇਰਾ ਕੰਮ ਹੈ ਗਵਰਨਮੈਂਟ ਨੂੰ ਆਫਰ ਕਰਨਾ ਕਿ ਮੈਂ ਆਹ ਜਿਹੜੀ ਤੁਹਾਡੀ ਸਬਸਿਡੀ ਹੈ ਇਹ ਛੱਡਣਾ ਚਾਹੁੰਦਾ ਵਾਂ। ਉਹਦੇ ਤੇ ਗਵਰਨਮੈਂਟ ਦਾ ਫੋਲੋ ਅਪ ਐਕਸ਼ਨ ਹੁੰਦਾ, ਉਹ ਮੇਰੇ ਤੋਂ ਕੁਝ ਸਿਗਨੇਚਰਸ ਵਗੈਰਾ ਕਰਾਉਂਦੇ ਨੇ, ਫਾਰਮੈਲਿਟੀ ਸਾਈਨ ਕਰਾਉਂਦੇ ਨੇ। ਇਹ ਤਾਂ ਹੋ ਨਹੀਂ ਸਕਦਾ ਕਿ ਬਾਕੀ ਸਾਰੇ Punjab ਨੂੰ ਬਿੱਲ ਲੱਗੇ ਹੋਏ ਤੇ ਇੱਕ ਆਦਮੀ ਨੇ ਚਿੱਠੀ ਲਿਖ ਦਿੱਤੀ ਤਾਂ ਉਹਦਾ ਬਿੱਲ ਸ਼ੁਰੂ ਹੋ ਗਿਆ। ਮੈਂ ਤਾਂ ਹੀ ਉਹ ਤਾਂ ਲਿਖਿਆ ਸੀਗਾ ਕਿ I am willing to give up the subsidy. ਔਰ ਜਦੋਂ ਮੈਂ ਸਬਸਿਡੀ ਗਿਵ ਅਪ ਕਰੂੰਗਾ ਟਿਊਬਵੈਲਸ ਤੇ, ਮੈਂ ਐਕਸਪੈਕਟ ਕਰਦਾ ਸੀਗਾ ਕਿ ਸਾਰੇ ਐਮਐਲਏਜ਼, ਸਾਰੇ ਜਿੰਨੇ ਐਮਪੀਜ਼ ਨੇ, ਇਨਕਲੂਡਿੰਗ ਭਗਵੰਤ ਮਾਨ ਅਤੇ ਹੋਰ ਸਾਰੇ ਜਿਹੜੇ ਨੇ, ਉਹ ਮੂਹਰੇ ਆਣ ਕੇ ਕਹਿਣਗੇ ਕਿ ਅਸੀਂ ਸਾਰੇ ਸਬਸਿਡੀ ਛੱਡਦੇ ਹਾਂ, ਕਿਉਂਕਿ ਇਹ ਗਰੀਬ ਤੱਕ ਸਬਸਿਡੀ ਮਹਿਦੂਦ ਹੋਊਗੀ ਤਾਂ ਉਹਦਾ ਜ਼ਿਆਦਾ ਫਾਇਦਾ ਗਰੀਬਾਂ ਨੂੰ ਹੋ ਸਕਦਾ। ਮੈਂ ਆਪਣੇ ਵੱਲੋਂ ਆਫਰ ਦਿੱਤੀ ਹੋਈ ਆ, the government did not decide, ਉਹਦੇ 'ਚ ਮੇਰਾ ਕੀ ਰੋਲ ਹੈ? ਦੂਜੀ ਗੱਲ ਹੈ ਕਿ ਮੈਂ ਹਰ ਗੱਲ ਦਾ ਜਵਾਬਦੇਹ ਹਾਂ।
ਸੁਖਪਾਲ ਸਿੰਘ ਖਹਿਰਾ ਨੇ ਸੰਗਰੂਰ ਤੋਂ ਆਪਣੀ ਜਿੱਤ ਦਾ ਦਮ ਭਰਿਆ ਤੇ ਨਾਲ ਹੀ ਮਾਨ ਸਰਕਾਰ ਦੇ 13-0 ਵਾਲੇ ਦਾਅਵੇ ਤੇ ਵੀ ਸਵਾਲ ਖੜੇ ਕੀਤੇ ਨੇ।
ਮੈਨੂੰ ਪਰਮਾਤਮਾ ਈਸ਼ਵਰ ਵਾਹਿਗੁਰੂ ਦੀ ਕਿਰਪਾ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕੀ ਵੋਟ ਪਾ ਰਹੇ ਨੇ। ਤੁਸੀਂ ਹੁਣੇ ਸੁਣਿਆ ਇੱਕ ਰਿਟਾਇਰਡ ਪ੍ਰਿੰਸੀਪਲ ਮੈਡਮ ਇਸੇ ਸ਼ਹਿਰ ਦੇ, ਉਹਨਾਂ ਨੇ ਕਿਹਾ ਕਿ ਮੈਂ ਆਪਣੀ ਸਾਰੀ ਜ਼ਿੰਦਗੀ ਕਦੀ ਕਾਂਗਰਸ ਨੂੰ ਵੋਟ ਨਹੀਂ ਪਾਈ, ਪਹਿਲੀ ਵਾਰ ਵੋਟ ਪਾਉਣ। ਇਦਾਂ ਦੇ ਅਨੇਕਾਂ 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 ਹਜ਼ਾਰਾਂ ਲੋਕ ਨੇ ਜਿਹੜੇ ਸਾਰੀਆਂ ਪਾਰਟੀਆਂ ਦੇ ਜਿਹੜੇ ਮੇਰੇ ਕੰਮ ਤੇ ਮੇਰੇ ਕਿਰਦਾਰ ਦੀ ਸਰਾਹਨਾ ਕਰ ਰਹੇ ਨੇ। ਇਹ ਉਹਦਾ ਇਨਾਮ ਦੇਣਾ ਚਾਹੁੰਦੇ ਨੇ ਮੈਨੂੰ ਵੋਟ ਪਾ ਕੇ। ਤਾਂ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਬੜੇ ਅੱਛੇ ਤਰੀਕੇ ਨਾਲ ਸ਼ਾਨਦਾਰ ਜਿੱਤ ਹੋਵੇਗੀ ਕਾਂਗਰਸ ਦੀ। ਜਿਹੜੀ ਪਾਰਟੀ ਕੋ ਯਾਰ 13 ਤੋਂ 13 ਪੂਰੇ ਬੰਦੇ ਹੈ ਨਹੀਂਗੇ, ਭਗੌੜੇ ਲਏ ਇਸ ਨੇ। ਜਲੰਧਰ ਵਾਲਾ ਵੀ ਅਕਾਲੀਆਂ ਦਾ ਭਗੌੜਾ, ਹੁਸ਼ਿਆਰਪੁਰ ਤੇ ਫਤਿਹਗੜ੍ਹ ਕਾਂਗਰਸ ਦਾ ਭਗੌੜਾ, ਔਰ 5 ਮਿਨਿਸਟਰ, 4 ਐਮਐਲਏ, ਇੱਕ ਕਮੇਡੀਅਨ ਤੇ 3 ਭਗੌੜੇ। ਇਹਨੂੰ ਪਤਾ ਲੱਗ ਜੂਗਾ, it will be reverse action, it will be 0-13 this time.